ਸੱਜਣੋ, ਇੱਕ ਵੀਡੀਓ ਕਵਰ ਕੀਤੀ ਸੀ ਆਪਾਂ ਬਹਿਕ ਗੁੱਜਰਾਂ। ਜਦੋਂ ਜੀਰੇ ਤੋਂ ਮਖੂ ਨੂੰ ਜਾਈਏ ਨਾ ਤੇ ਢੰਡੀਆਂ ਵਾਲੀ ਨਹਿਰ ਆ, ਨਹਿਰ ਤੇ ਬਿਲਕੁਲ ਨਜ਼ਦੀਕ ਬਾਈ ਹਰਾਂ ਦਾ ਘਰ, ਕੋਠੀ ਪਾਈ ਵੀ ਆ। ਨੰਬਰ ਲਾ ਦੂੰਗਾ। ਘਰੇਲੂ ਪਸ਼ੂ ਆ, ਦੋਨਾਂ ਦਾ ਲੇਖਾ ਜੋਖਾ। ਵੀਹਾਂ ਕੁ ਦਿਨਾਂ ਦੀ ਸੂਈ ਥੱਲੇ ਸਾਢੇ ਸੱਤ ਅੱਠ ਕਿਲੋ ਦੁੱਧ ਤਿਆਰ ਮਿਲ ਜੂਗਾ। ਨੀਲੀ ਰਾਵੀ ਦੀ ਝੋਟੀ, ਇੱਕ ਲੱਖ ਤੇ ਦਸ ਹਜ਼ਾਰ ਰੁਪਿਆ ਰੇਟ ਆ। ਨੋਟ ਕਰ ਲਿਓ ਸ਼ਾਰਟ ਵੀਡੀਓ 'ਚ ਵੀ। ਆਹ ਦੇਖੋ, ਵਿਰਲ ਵੰਡ ਬਹੁਤ ਸੋਹਣੀ ਆ, ਤੋਰ ਤਾਰ ਕੇ ਵਿਖਾਤੀਆਂ। ਮੋਹਰਾ ਦੀ ਝੋਟੀ ਆ ਸੱਜਣੋ। ਮੇਰੇ ਤਾਂ ਮੰਨਣ ਚਾਹੁੰਦਾ ਸੀ ਵੀ ਕਿਤੇ ਦੂਜਾ ਸੂਆ ਜਾਂ ਤੀਜਾ ਸੂੰਦੀ, ਤੇ ਬਾਈ ਨੇ ਮੈਨੂੰ ਦੱਸਿਆ ਵੀ ਪਹਿਲਾਂ ਹੀ ਸੂੰਦੀ ਆ। ਵੇਖਿਓ, ਥਣ ਲੇਵੇ ਤੋਂ ਕਿਸੇ ਪਾਸਿਓਂ ਨਹੀਂ ਲੱਗਦੀ ਵੀ ਇਹ ਪਹਿਲਣ ਆ। ਚਲੋ ਇਹ ਇਹਨਾਂ ਦੀ ਸੱਚਾਈ ਆ ਜਿਹੜੀ ਇਹਨਾਂ ਨੇ ਦੱਸੀ ਆ ਵੀ ਯਾਰ ਪਹਿਲਣ ਆ ਤਾਂ ਪਹਿਲਣ ਹੀ ਆ। ਵੇਖੋ ਥਣਾਂ ਦਾ ਆਪਸੀ ਗੈਪ ਦੂਰੀ, ਬਹੁਤ ਸੋਹਣਾ ਕੌਲੀਆਂ ਵਾਲਾ ਲੇਵਾ ਲੱਗਾ। ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਇਹਦਾ ਰੇਟ ਤੈਅ ਕੀਤਾ ਵੀਰ ਹਰਾਂ ਨੇ। ਬਾਕੀ ਆਏ ਭੈਣ ਭਰਾ ਦਾ ਮਾਨ ਤਾਨ। ਧੰਨ।